ਹਾਂਜੀ, 5 ਮੀਟਰ ਜਾਰਜਟ ਦਾ ਸੂਟ ਰਹੇਗਾ, ਨੈਕ ਤੇ ਥ੍ਰੈਡ ਵਰਕ ਮਿਲੇਗਾ। ਦੁਪੱਟਾ 2.25 ਮੀਟਰ ਰਹੇਗਾ ਔਰਗੈਂਜਾ ਦਾ, 499 ਦੇ ਵਿੱਚ ਬਾਈ ਕਰ ਸਕਦੇ ਹੋ। 5 ਮੀਟਰ ਮਸਲੀਨ ਕਾਟਨ ਦਾ ਸੂਟ ਰਹੇਗਾ, ਫਰੰਟ ਤੇ ਥ੍ਰੈਡ ਵਰਕ ਮਿਲੇਗਾ। ਤੁਸੀਂ ਬਾਜੂ ਤੇ ਵਰਕ ਲਿਆ ਸਕਦੇ ਹੋ ਜਾਂ ਬਾਟਮ ਤੇ। ਦੁਪੱਟਾ ਮਸਲੀਨ ਕਾਟਨ ਦਾ 2.25 ਮੀਟਰ, 699 ਵਿੱਚ ਬਾਈ ਕਰ ਸਕਦੇ ਹੋ। ਜਾਰਜਟ ਦਾ 2.5 ਮੀਟਰ ਸ਼ਰਟ ਰਹੇਗਾ, ਨੈਕ ਤੇ ਵਰਕ ਮਿਲੇਗਾ, ਬਾਜੂ ਤੇ ਵੀ ਤੁਹਾਨੂੰ ਥ੍ਰੈਡ ਵਰਕ ਮਿਲੇਗਾ। ਬਾਟਮ 2.5 ਮੀਟਰ, ਬਾਟਮ ਤੇ ਵੀ ਵਰਕ ਮਿਲੇਗਾ। ਦੁਪੱਟਾ ਜਾਰਜਟ ਦਾ 2.25 ਮੀਟਰ, 650 ਦੇ ਵਿੱਚ ਬਾਈ ਕਰ ਸਕਦੇ ਹੋ। 2.5 ਮੀਟਰ ਸ਼ਰਟ ਰਹੇਗਾ ਸ਼ਿਮਰ ਦਾ, ਫੈਂਸੀ ਥ੍ਰੈਡ ਵਰਕ ਮਿਲੇਗਾ। 2.5 ਮੀਟਰ ਬਾਟਮ ਰਹੇਗੀ ਸ਼ਿਮਰ ਦੀ, ਉਸ ਤੇ ਵੀ ਥ੍ਰੈਡ ਵਰਕ ਮਿਲੇਗਾ। ਦੁਪੱਟਾ ਵੀ ਸ਼ਿਮਰ ਦਾ ਰਹੇਗਾ 2.25 ਮੀਟਰ, 990 ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। 5 ਮੀਟਰ ਸੂਟ ਰਹੇਗਾ ਫੈਂਸੀ ਮਸਲੀਨ ਕਾਟਨ ਦਾ, ਫੈਂਸੀ ਥ੍ਰੈਡ ਵਰਕ ਮਿਲੇਗਾ। ਤਿੰਨ ਕਲਰ ਅਵੇਲੇਬਲ ਨੇ, ਬਾਜ਼ੂ ਤੇ ਵੀ ਵਰਕ ਮਿਲੇਗਾ। ਦੁਪੱਟਾ 2.25 ਮੀਟਰ ਮਸਲੀਨ ਕਾਟਨ ਦਾ ਟਾਈ ਡਾਈ ਰਹੇਗਾ, ਲੈਸ ਲੱਗੀ ਮਿਲੇਗੀ, 499 ਵਿੱਚ ਬਾਈ ਕਰ ਸਕਦੇ ਹੋ। ਟੌਪ ਰਹੇਗਾ ਜਾਰਜਟ ਦਾ, 2.5 ਮੀਟਰ ਇਸ ਦੀ ਫਲੇਅਰ ਰਹੇਗੀ। ਇਨ ਟੌਪ 'ਚ ਜੋ ਇਨਰ ਰਹੇਗਾ ਮਾਈਕਰੋ ਕਾਟਨ ਦਾ, ਲੈਂਥ ਇਸ ਦੀ 35 ਰਹੇਗੀ ਤੇ ਜੋ ਸਾਈਜ਼ ਆ 42 XL free size, full stitch ਮਿਲੇਗਾ ਲਹਿੰਗੇ ਦਾ। ਫਲੇਅਰ ਰਹੇਗੀ ਜੀ 3 ਮੀਟਰ, ਇਸ ਤੇ ਵੀ ਹੈਵੀ ਮਾਈਕਰੋ ਕਾਟਨ ਇਨਰ ਲੱਗੇਗਾ ਔਰ ਇਸ ਦਾ ਸੀਕੁਐਂਸ ਦਾ ਵਰਕ ਆ। ਦੁਪੱਟਾ ਜਾਰਜਟ ਦਾ ਮਿਲੇਗਾ। 180 ਵੱਡੇ ਪਣੇ 'ਚ ਕੋਟਰਾਈਜ਼ ਦੀ ਸ਼ਰਟ ਰਹੇਗੀ ਤੇ ਬਾਟਮ 180 ਵੱਡੇ ਪਣੇ 'ਚ ਰਹੇਗੀ ਪਲੇਨ। ਇਹਨਾਂ ਸੂਟਾਂ ਤੇ ਸੇਲ ਲੱਗੀ ਹੋਈ ਹੈ, 399 ਵਿੱਚ ਕੋਈ ਵੀ ਤੁਸੀਂ ਸੂਟ ਇਹ ਬਾਈ ਕਰ ਸਕਦੇ ਹੋ। ਜੋ ਵੀ ਤੁਹਾਨੂੰ ਵੀਡੀਓ ਵਿੱਚ ਸੂਟ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਲੈ ਕੇ WhatsApp number mention ਆ, ਉਸ ਤੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਤੁਸੀਂ ਕੋਈ ਵੀ ਸੂਟ ਆਰਡਰ ਤੇ ਰੈਡੀ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ। ਇਟਾਲੀਅਨ ਪਿਓਰ ਪਸ਼ਮੀਨਾ ਰਹੇਗਾ, ਏਕੇ ਟੈਕਸ ਦਾ ਫੈਬਰਿਕ ਆ ਜੀ। ਇਹ 2.5 ਮੀਟਰ ਸ਼ਰਟ ਰਹੇਗੀ ਪ੍ਰਿੰਟ, ਬਾਟਮ ਇਸ ਦੇ ਨਾਲ ਪਲੇਨ 2.5 ਮੀਟਰ, 650 ਵਿੱਚ ਵਿਦਆਊਟ ਦੁਪੱਟਾ ਬਾਈ ਕਰ ਸਕਦੇ ਹੋ। ਕੋਟਾ ਡਿਜ਼ਾਈਨਰ ਬਹੁਤ ਹੀ ਪਿਆਰਾ ਸੂਟ, ਨੈਕ ਤੇ ਤੁਹਾਨੂੰ ਵਰਕ ਮਿਲੇਗਾ, ਫੁੱਲ ਸਾਈਜ਼ ਦਾ ਇਸ ਨਾਲ ਦੁਪੱਟਾ ਰਹੇਗਾ, 48 ਦੀ ਲੈਂਥ ਰਹੇਗੀ, ਬਾਟਮ 2.5 ਮੀਟਰ ਕਾਟਨ ਦੀ ਰਹੇਗੀ। ਤੁਸੀਂ ਵਿਦਆਊਟ ਬਾਟਮ ਵੀ ਇਸ ਨੂੰ ਬਾਈ ਕਰ ਸਕਦੇ ਹੋ, 1299 ਵਿੱਚ ਸੂਟ ਬਾਈ ਕਰ ਸਕਦੇ ਹੋ। ਇਹ ਸੂਟ ਜੋ ਕਿ ਰੈਡੀ ਹੋਇਆ ਆਰਡਰ ਤੇ ਤੁਸੀਂ, ਇਹ ਸੂਟ ਦਾ ਸਟੱਫ ਰਹੇਗਾ ਕਰੇਪ, ਚਿਨੌਨ ਦਾ ਨਾਲ ਦੁਪੱਟਾ, ਕੰਪਲੀਟਲੀ ਹੈਂਡ ਵਰਕ ਰਹੇਗਾ ਸੂਟ। ਤੁਸੀਂ ਇਸ ਨੂੰ ਵੀ ਬਾਈ ਕਰ ਸਕਦੇ ਹੋ। ਸਲੀਵਸ ਤੇ ਵੀ ਤੁਹਾਨੂੰ ਵਰਕ ਮਿਲੇਗਾ। ਇਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਇਸ ਨੂੰ ਬਾਈ ਕਰ ਸਕਦੇ ਹੋ। ਹੈਂਡ ਵਰਕ ਦੇ ਸੂਟ ਨੇ। ਇਹ ਵੀ ਕਰੇਪ ਦਾ ਸੂਟ ਆ, ਸਿਲਕ ਦੀ ਬਾਟਮ, ਚਿਨੌਨ ਦਾ ਨਾਲ ਦੁਪੱਟਾ। ਬਾਟਮ ਤੇ ਤੁਸੀਂ ਵਰਕ ਦੇਖ ਸਕਦੇ ਹੋ, ਸ਼ਰਟ ਫੁੱਲ ਹੈਂਡ ਵਰਕ ਹੋਇਆ, ਇਸ ਨੂੰ ਵੀ ਬਾਈ ਕਰ ਸਕਦੇ ਹੋ। ਨੈਕਸਟ ਵਾਲਾ ਸੂਟ ਵੀ ਆਪਣੇ ਕੋਲ ਟੈਬੀ ਸਿਲਕ ਦਾ ਰਹੇਗਾ, ਵਿਸਕੋਸ ਔਰਗੈਂਜ਼ਾ ਦੁਪੱਟਾ, ਲੈਸ ਲੱਗੀ ਮਿਲੇਗੀ, ਸਲੀਵਸ ਤੇ ਵੀ ਵਰਕ ਮਿਲੇਗਾ, ਬਾਟਮ ਤੇ ਵੀ ਵਰਕ, ਘੇਰੇ ਤੇ ਵੀ। ਇਸ ਨੂੰ ਵੀ ਬਾਈ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ। Thank.